ਦਿੱਲੀ ਦੀ ਕਿਉਂਕਿ ਇੰਦਰਾ ਗਾਂਧੀ 에어ਪੋਰਟ ਦੇ ਉੱਪਰ ਅੱਜ ਫਿਰ ਤੋਂ ਯਾਤਰੀਆਂ ਨੂੰ ਖੱਜਲ ਖਰਾਬ ਹੋਣਾ ਪਿਆ ਹੈ। ਦਿੱਲੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੋਮਵਾਰ ਨੂੰ ਵੀ ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਫਲਾਈਟਾਂ ਰੱਦ ਹੋਣ ਦਾ سلسلہ ਅਜੇ ਵੀ ਜਾਰੀ ਹੈ। ਆਈਜੀਆਈ ਹਵਾਈ ਅੱਡੇ ਤੇ ਇੰਡੀਗੋ ਨੇ ਕੁੱਲ 134 ਫਲਾਈਟਾਂ ਰੱਦ ਕਰ ਦਿੱਤੀਆਂ ਨੇ। ਇੰਡੀਗੋ ਦੇ ਅਨੁਸਾਰ 75 ਫਲਾਈਟਾਂ ਜਾਣ ਵਾਲੀਆਂ ਅਤੇ 59 ਫਲਾਈਟਾਂ ਆਉਣ ਵਾਲੀਆਂ ਰੱਦ ਕੀਤੀਆਂ ਗਈਆਂ ਨੇ। ਦਿੱਲੀ ਹਵਾਈ ਅੱਡੇ ਨੇ ਯਾਤਰੀਆਂ ਦੇ ਲਈ ਐਡਵਾਈਜ਼ਰੀ ਵੀ ਜਾਰੀ ਕੀਤੀ ਹੈ। ਦੱਸਿਆ ਗਿਆ ਹੈ ਕਿ ਇੰਡੀਗੋ ਦੀਆਂ ਫਲਾਈਟਾਂ ਦੇ ਵਿੱਚ ਦੇਰੀ ਜਾਰੀ रह ਸਕਦੀ ਹੈ ਯਾਤਰੀਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਪਰੇਸ਼ਾਨੀ ਤੋਂ ਬਚਣ ਦੇ ਲਈ ਹਵਾਈ ਅੱਡੇ ਤੇ ਜਾਣ ਤੋਂ ਪਹਿਲਾਂ ਆਪਣੀ 에ਅਰਲਾਈਨ ਤੋਂ ਫਲਾਈਟ ਦਾ ਲੇਟੈਸਟ ਸਟੇਟਸ ਜ਼ਰੂਰ ਚੈੱਕ ਕਰ ਲੈਣ ਇੰਡੀਗੋ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡੀਆਂ ਟੀਮਾਂ ਸਾਰੇ ਹਿੱਸੇਦਾਰਾਂ ਯਾਨੀ ਕਿ ਸਟੇਕ ਹੋਲਡਰਸ ਦੇ ਨਾਲ ਮਿਲ ਕੇ ਕੰਮ ਕਰ ਰਹੀਆਂ ਨੇ ਤਾਂ ਜੋ ਰੁਕਾਵਟਾਂ ਨੂੰ ਘੱਟ ਤੋਂ ਘੱਟ ਕੀਤਾ ਜਾ ਸਕੇ ਅਤੇ ਯਾਤਰਾ ਦਾ ਅਨੁਭਵ ਆਸਾਨ ਹੋ ਸਕੇ ਮੈਡੀਕਲ ਸਹਾਇਤਾ ਅਤੇ ਮਦਦ ਦੇ ਲਈ ਇਨਫੋਰਮੇਸ਼ਨ ਡੈਸਕ ਦੇ ਉੱਤੇ ਸੰਪਰਕ ਕਰਨ ਦੀ ਸਲਾਹ ਦਿੱਤੀ ਗਈ ਹੈ ਜਿਸ ਦੇ ਨਾਲ ਹੀ ਹਵਾਈ ਅੱਡੇ ਤੇ ਆਉਣ ਜਾਣ ਦੇ ਲਈ ਆਸਾਨ ਯਾਤਰਾ ਵਾਸਤੇ ਮੈਟਰੋ বাস ਅਤੇ ਕੈਬਰਗੇ ਕਈ ਜਨਤਕ ਆਵਾਜਾਈ ਦੇ ਆਪਸ਼ਨ ਜਿਹੜੇ ਨੇ ਯਾਨੀ ਕਿ ਪਬਲਿਕ ਟਰਾਂਸਪੋਰਟ ਆਪਸ਼ਨਸ ਉਪਲਬਧ ਨੇ ਭਾਜਪਾ ਨੇ ਨਵਜੋਤ ਸਿੱਧੂ ਸਿੱਧੂ ਦੇ ਪਤਨੀ ਦੇ ਅਤੇ ਕਾਂਗਰਸ ਨੇਤਾ ਨਵਜੋਤ ਕੌਰ ਸਿੱਧੂ ਦੇ ਦੁਆਰਾ ਲਗਾਏ ਗੇ ਦੋਸ਼ਾਂ ਤੋਂ ਬਾਅਦ ਕਾਂਗਰਸ ਤੇ ਹਮਲਾ ਬੋਲਦਿਆਂ ਕਿਹਾ ਹੈ ਕਿ ਨਵਜੋਤ ਕੌਰ ਦੇ ਗੰਭੀਰ ਦੋਸ਼ਾਂ ਤੋਂ ਬਾਅਦ ਕਾਂਗਰਸ ਲੀਡਰਸ਼ਿਪ ਨੂੰ ਸਪਸ਼ਟਿਕਰਨ ਦੇਣਾ ਚਾਹੀਦਾ ਹੈ ਕਾਂਗਰਸ ਲੀਡਰਸ਼ਿਪ ਤੇ ਇਹ ਇੱਕ ਗੰਭੀਰ ਦੋਸ਼ ਹੈ ਨਵਜੋਤ ਕੌਰ ਦੇ ਬਿਆਨ ਨੂੰ ਸਾਹਮਣੇ ਰੱਖਦੇ ਹੋਏ ਭਾਜਪਾ ਸੰਸਦ ਮੈਂਬਰ ਅਤੇ ਰਾਸ਼ਟਰੀ ਬੁਲਾਰੇ ਸੁਦਾਂਚੂ ਦ੍ਰਵੇਦੀ ਨੇ ਕਿਹਾ ਹੈ ਕਿ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦਾ ਅਹੁਦਾ ਲੈਣ ਦੇ ਲਈ ਘੱਟੋ-ਘੱਟ 500 ਕਰੋੜ ਰੁਪਏ ਦੇਣੇ ਪੈਂਦੇ ਨੇ ਨਹੀਂ ਤਾਂ ਇਹ ਸੰ ਕਾਂਗਰਸ ਗਲੇਤਕ ਪ੍ਰਚਾਰ ਦੇ ਵਿੱਚ ਡੁੱਬੀ ਹੋਈ ਹੈ ਭਾਜਪਾ ਨੇਤਾ ਤ੍ਰिवेदी ਨੇ ਕਿਹਾ ਹੈ ਕਿ ਦੇਸ਼ ਦੇ ਲੋਕਾਂ ਨੂੰ ਕਾਂਗਰਸ ਤੋਂ ਸਾਵਧਾਨ ਰਹਿਣਾ ਚਾਹੀਦਾ ਹੈ ਉਹ ਪਾਰਟੀ ਦੇ ਅੰਦਰ ਅਤੇ ਬਾਹਰ ਵੀ ਲੋਕਤੰਤਰ ਦੇ ਦੁਸ਼ਮਨ ਨੇ ਇਸ ਮੌਕੇ ਤੇ ਹੋਰ ਸੁਧਾਂਸ਼ੂ ਤ੍ਰिवेदी ਨੇ ਕੀ ਕਿਹਾ ਤੁਹਾਨੂੰ ਸੁਣਾਣੇ ਆ ਕਾਂਗਰਸ ਦੇ ਨੇਤਾ اور ਪੰਜਾਬ ਕਾਂਗਰਸ ਦੇ ਪੂਰਵ ਪ੍ਰਦੇਸ਼ ਅਧਿਖਸ਼ਕ ਰਹੇ ਨਵਜੋਤ ਸਿੰਘ ਸਿੱਧੂ ਜੀ ਦੀ ਪਤਨੀ ਨਵਜੋਤ कौर ਸਿੱਧੂ ਜੀ ਨੇ ਬਹੁਤ ਗੰਭੀਰ aarop ਲਗਾਇਆ ਹੈ ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਵਿੱਚ ਮੁੱਖ ਮੰਤਰੀ ਦਾ ਪਦ कम से कम पांच सौ करोड़ रुपए अटैची में आप दे उसके बगैर संभव नहीं है और कांग्रेस में आरोप पहली बार नहीं लगा है कि दो हजार आठ के कर्नाटक विधानसभा चुनावों में सारी सीटें सीटों की बोली लग रही थी यानी जो जितना पैसा दे सकता है उनकी नीलामी ऐसी हो रही थी अतः स्पष्ट है कि भ्रष्टाचार में आकंठ डूबी कांग्रेस के अंदर भ्रष्टाचार का रोग अब पार्टी के अंदर तक भी इस सीमा तक पहुंच गया है कि देश की जनता को बहुत सावधान रहना चाहिए कि ये लोग पार्टी के अंदर भी लोकतंत्र के दुश्मन हैं और पार्टी के बाहर भी लोकतंत्र के दुश्मन हैं और इन लोगों के हाथ में न देश का संविधान सुरक्षित है ना पार्टी का संविधान सुरक्षित है अतः मैं कांग्रेस पार्टी से यह पूछना चाहता हूं कि आप अपने ऊपर लगे भ्रष्टाचार के तथ्यात्मक आरोपों से जो न्यायालय की प्रक्रिया से चल रहे हैं उसमें अपने को मासूम साबित करने का जो बचाव करने का प्रयास करते हैं पार्टी के अंदर आपके नेताओं की जुबानी आपके भ्रष्टाचार की कहानी उसे पूरी तरीके से बेनकाब कर रही है तो आप ये बताइए कि इस विषय के ऊपर आपका क्या कहना है क्योंकि वहां तो आप सरकार पर आरोप लगाते यहां तो आपके पार्टी के अंदर का आरोप है एक ही तथ्य साफ है भ्रष्टाचार और कांग्रेस एक ही सिक्के के दो पहलू हैं विकास का विषय हो सरकार में या सीटों के बंटवारे का विषय हो संगठन में दोनों में प्रथम आधार सिर्फ भ्रष्टाचार है कांग्रेस पार्टी में ਦਿੱਗਜ ਅਦਾਕਾਰ ਤਰਮਿੰਦਰ ਦਾ ਜਨਮ ਦਿਨ ਹੈ ਇਸ ਮੌਕੇ ਤੇ ਤਰਮਿੰਦਰ ਦੇ ਬੱਚਿਆਂ ਦੇ ਵੱਲੋਂ ਉਹਨਾਂ ਦੇ ਲਈ ਖਾਸ ਪੋਸਟ ਸ਼ੇਅਰ ਕੀਤੀ ਗਈ ਹੈ ਈਸ਼ਾ ਦਿਓਲ ਬੋਬੀ ਦਿਓਲ ਅਤੇ ਸੰਨੀ ਦਿਓਲ ਸਾਰਿਆਂ ਨੇ ਤਰਮਿੰਦਰ ਦੇ ਲਈ ਪੋਸਟਾਂ ਸ਼ੇਅਰ ਕੀਤੀਆਂ ਨੇ ਸੰਨੀ ਦਿਓਲ ਦੀ ਪੋਸਟ ਬਹੁਤ ਖਾਸ ਅਤੇ ਭਾਵੁਕ ਹੈ ਸੰਨੀ ਦਿਓਲ ਨੇ ਇੱਕ ਵੀਡੀਓ ਸਾਂਝੀ ਕੀਤੀ ਹੈ ਇਸ ਵੀਡੀਓ ਦੇ ਵਿੱਚ ਤਰਮਿੰਦਰ ਅਤੇ ਸੰਨੀ ਦਿਓਲ ਪਹਾੜਾਂ ਦੇ ਵਿੱਚਕਾਰ ਆਨੰਦ ਮਾਣਦੇ ਹੋਏ ਦਿਖਾਈ ਦੇ ਰਹੇ ਨੇ ਸੰਨੀ ਪੁੱਛਦੇ ਨੇ papa ਕੀ ਤੁਸੀਂ ਆਨੰਦ ਮਾਣ ਰਹੇ ਹੋ ਤਾਂ ਤਰਮਿੰਦਰ ਜਵਾਬ ਦਿੰਦੇ ਨੇ ਕਿ ਮੈਂ ਬਹੁਤ ਆਨੰਦ ਮਾਣ ਰਿਹਾ ਮੇਰੇ ਪੁੱਤ सनी देओल ਨੇ ਲਿਖਿਆ ਹੈ ਕਿ ਅੱਜ ਮੇਰੇ ਪਿਤਾ ਦਾ ਜਨਮ ਦਿਨ ਹੈ papa ਹਮੇਸ਼ਾ ਮੇਰੇ ਨਾਲ ਨੇ ਮੇਰੇ ਅੰਦਰ ਨੇ लव यू पापा ਮਿਸ ਯੂ सनी देओल ਤਰਮਿੰਦਰ ਦੇ ਨਾਲ ਇੱਕ ਮਜ਼ਬੂਤ ਰਿਸ਼ਤਾ ਸਾਂਝਾ ਕਰਦੇ ਨੇ सनी ਅਕਸਰ ਤਰਮਿੰਦਰ ਦੇ ਨਾਲ ਛੁੱਟੀਆਂ ਤੇ ਜਾਂਦੇ ਸੀ ਔਰ ਆਪਣੇ ਪਿਤਾ ਦੇ ਨਾਲ ਉਹਨਾਂ ਦੀਆਂ ਛੁੱਟੀਆਂ ਦੀਆਂ ਫੋਟੋਆਂ ਵੀ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਅਕਸਰ ਉਹ ਸਾਂਝੀਆਂ ਕਰਦੇ ਰਹਿੰਦੇ ਸੀ ਦੱਸ ਦਈਏ ਕਿ ਤਰਮਿੰਦਰ ਦਾ 24 ਨਵੰਬਰ ਨੂੰ ਦੇਹਾਂਤ ਹੋ ਗਿਆ ਉਹ ਆਪਣੇ 90ਵੇਂ ਜਨਮ ਦਿਨ ਤੋਂ ਕੁਝ ਦਿਨ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ ਉਹ ਲੰਬੇ ਸਮੇਂ ਤੋਂ ਬਿਮਾਰ ਸੀ ਉਹਨਾਂ ਦੇ ਬੱਚੇ ਇੱਕ ਸ਼ਾਨਦਾਰ ਜਸ਼ਨ ਮਨਾਉਣ ਦੀ ਯੋਜਨਾ ਬਣਾ ਰਹੇ ਸੀ ਪਰ ਉਹਨਾਂ ਦੇ ਦੇਹਾਂਤ ਦੇ ਨਾਲ ਪਰਿਵਾਰ ਦੁਖੀ ਰਦਾਸਪੁਰ ਦੇ ਮੱਜਾ ਸਿੰਘ ਦੇ ਨੇੜੇ ਸਵੇਰੇ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਜਿਸ ਦੇ ਵਿੱਚ ਪਤੀ ਪਤਨੀ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ ਹਾਦਸੇ ਦੇ ਵਿੱਚ ਦੋ ਹੋਰ ਲੋਕ ਗੰਭੀਰ ਹੋਏ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਜਿਨ੍ਹਾਂ ਦੇ ਵਿੱਚ ਇੱਕ ਔਰਤ ਅਤੇ ਇੱਕ ਆਦਮੀ ਸ਼ਾਮਲ ਹੈ ਜ਼ਖਮੀਆਂ ਦੀ ਪਹਿਚਾਨ ਵੀ ਪਤੀ ਪਤਨੀ ਦੇ ਵੱਜੋਂ ਹੋਈ ਹੈ ਮਿਲੀ ਜਾਣਕਾਰੀ ਦੇ ਮੁਤਾਬਕ ਚਾਰਾਂ ਹੀ ਲੋਕਾਂ ਦੇ ਵਿੱਚੋਂ ਇੱਕ ਹੀ ਪਰਿਵਾਰ ਦੇ ਨਾਲ ਸੰਬੰਧਿਤ ਦੱਸੀ ਜਾ ਰਹੇ ਨੇ ਅੰਮ੍ਰਿਤਸਰ ਦੇ ਵਿੱਚ ਹੋਏ ਇੱਕ ਵਿਆਹ ਸਮਾਗਮ ਤੋਂ ਬਾਅਦ ਇਹ ਜੰਮੂ ਜਾ ਰਹੇ ਸੀ ਰਸਤੇ ਦੇ ਵਿੱਚ ਉਹਨਾਂ ਦੀ ਕਾਰ ਤੇਜ਼ ਰਫ਼ਤਾਰ ਕਾਰਨ ਸੜਕ ਦੇ ਕਿਨਾਰੇ ਖੜੀ ਟਰਾਲੀ ਦੇ ਨਾਲ ਜਾ ਟਕرائی ਟੱਕਰ ਇਨੀ ਭਿਆਨਕ ਸੀ ਕਿ ਕਾਰ ਦੇ ਅੱਗੇ ਵਾਲੇ ਹਿੱਸੇ ਨੂੰ ਬੁਰੀ ਤਰ੍ਹਾਂ ਤਰੀਕੇ ਦੇ ਨਾਲ ਨੁਕਸਾਨੀਆਂ ਦੇਖਿਆ ਗਿਆ ਅਤੇ ਅੱਗੇ ਬੈਠੇ ਪਤੀ ਪਤਨੀ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ ਪਿੱਛੇ ਬੈਠੇ ਦੋ ਹੋਰ ਪਰਿਵਾਰਕ ਮੈਂਬਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਜ਼ਖਮੀਆਂ ਨੂੰ ਤੁਰੰਤ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਪਰ ਕੀ ਹੋ ਰਿਹਾ ਕਿੱਥੇ ਘਟਨਾਈ ਉਹ ਕਿੱਡਾ ਰਾਤਾਰੀ ਵਲਟਾਪ ਕੇ ਜੱਪੂ ਵਾਲਾ ਡੇ ਹੋਈ ਆ ਨਿਸ਼ਾਰਾ ਨਿਸ਼ਾਰਾ ਮੱਜਾ ਸਿੰਘ ਟੱਪ ਕੇ ਉਹ ਰਾਤੀ ਸਾਡੇ ਮੈਰੀ ਸੀ ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ ਰਸਤੇ 'ਚ ਪਹਾੜ ਵਰਤ ਗਿਆ ਕੀ ਲੱਗ ਰਿਹਾ ਸੀ ਤੁਹਾਡੇ ਮੇਰੇ ਮਾਸੀ ਜੀ ਤੇ ਮਾਸੜ ਜੀ ਇਹ ਨਾਲ ਇਹਦੇ ਇੱਕ ਹੋਰ ਮਾਸੀ ਮਾਸੜੀ ਉਹ ਵੀ ਇੰਜਰਡ ਨੇ ਉਹ ਵੀ ਸੀਰੀਅਸ ਨੇ ਉਹ ਗੁਰਦਾਸਪੁਰ ਉਹਨਾਂ ਨੂੰ ਲੈ ਕੇ ਗਏ ਉੱਥੋਂ ਫਰਸਟ ਏਡ ਦਵਾਉਂਦੇ ਪਏ ਐਮਸੀ ਹਸਪੀਟਲ ਸਰ ਕਿੱਥੋਂ ਆਏ ਸੀ ਤੇ ਕੀ ਕਰਨਾ ਹੈ ਇਹ ਇਹ ਸ਼ਾਦੀ ਤੇ ਆਏ ਸੀ ਅਮਰੀਕ ਸਰ ਅੱਜ ਕੱਲ੍ਹ ਆਤੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ ਤੇ ਇੱਕ ਹਾਦਸਾ ਹੋਇਆ ਟਰਾਲੀ ਖੜੀ ਸੀ ਰੋਡ ਸਾਈਡ ਤੇ ਟਰਾਲੀ 'ਚ ਗੱਡੀ ਵਾਜੀ ਸਰ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ ਨਹੀਂ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹਵਾਂ ਕੋਈ ਨੌਕਰੀ ਕਰਦੇ ਨਹੀਂ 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 ਇਹਨਾਂ ਦਾ ਆਪਣਾ ਇੰਡਸਟਰੀਅਲ ਜੰਮੂ ਆਪਣਾ ਕਾਰੋਬਾਰ ਸਰ ਨੌਕਰੀ ਨਹੀਂ ਕਰਦੇ ਸਾਨੂੰ ਬੱਸ ਜਦੋਂ ਐਕਸੀਡੈਂਟ ਆਇਆ ਉਸ ਤੋਂ ਥੋੜੀ ਦਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿਦਾ ਐਕਸੀਡੈਂਟ ਹੋ ਗਿਆ ਤੇ ਇਹ ਹੀ ਉੱਥੇ ਪਹੁੰਚੇ ਜਾਂਦੇ ਉੱਥੇ ਜਾ ਕੇ ਪਤਾ ਲੱਗਾ ਉਹਤੇ ਜਿਹੜੇ ਦੂਸਰੇ ਮਸੀ ਮਸੜੇ ਉਹਨਾਂ ਨੂੰ ਗੁਰਦਾਸਪੁਰ ਲੈ ਗਏ ਸੀ ਤੇ ਇਹਨਾਂ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਬਟਾਲੇ ਸਿਵਲ ਹਸਪੀਟਲ ਆਏ। ਗੈਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਐ ਉਹ ਹੁਣ ਪਵਾਤਾ ਦਾ ਉਹਨੇ ਇੱਕ ਬੈਗ ਚ ਆਪਾਂ ਕੁਝ ਚੈੱਕ ਨਹੀਂ ਕੀਤਾ ਬਾਕੀ ਜੋ ਐ ਠੀਕ। ਉਸਨੇ ਕਿਨੂੰ ਮਾਫ ਕਰਤਾ ਨਹੀਂ ਹਾਂਜੀ ਹਾਂਜੀ ਕੋਈ ਨਿਸ਼ਾਰਾ ਮੱਜਾ ਸਿੰਘ ਤੇ ਲੱਗੇ ਆ ਜੀ। ਆ ਆਪਣੇ ਵਿਆਹ ਵੇਖੀ ਆਉਣ ਦੇ। ਹਾਂਜੀ। ਸਾਰਾ ਪਰਿਵਾਰ ਅੰਮ੍ਰਿਤਸਰ ਤੋਂ ਜਦੋਂ ਇਹ ਗੱਡੀ ਇਹਨਾਂ ਦੀ ਨਿਸ਼ਾਰਾ ਮੱਜਾ ਸਿੰਘ ਗਈ ਆ। ਤੇ ਪੇਸ਼ ਹੋਣ ਟਰੈਲ ਦੇ ਵਿੱਚ ਵਜੇ ਜਿਸ ਨੇ ਆਪਣੇ ਮੀਆਂ ਮੀਆਂ ਵਿਵਿਧ ਮੌਤ ਹੋ ਗਏ ਸਰ ਕੀ ਨਾਮ ਹੋਇਆ ਜੀ ਜੀਮਨ ਬਤਰਾ ਹਰਸ਼ ਬਤਰਾ ਜੀ ਵਾਸੀ ਜੰਮੂ ਟਰਾਲੀ ਨਵਜੇ ਟਰਾਲੀ ਚ ਵਜੇ ਜੀ ਖੜੀ ਤਰਨਤਾਰਨ ਜ਼ਿਲ੍ਹੇ ਦੇ ਅਦੀਨ ਆਉਂਦੇ ਪਿੰਡ ਫਤਿਹਾਬਾਦ ਵਿੱਚ ਸਵੇਰੇ ਸਵੇਰੇ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਤੇ ਵੱਡੇ ਪੱਧਰ ਦੇ ਉੱਤੇ ਰੇਡ ਕੀਤੀ ਹੈ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਅਤਲ ਸੋਨੀ ਦੀ ਅਗਵਾਈ ਹੇਠ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਨੇ ਵੱਖ-ਵੱਖ ਥਾਵਾਂ ਤੇ ਇੱਕੋ ਬਾਅਦ ਛਾਪਾ ਮਾਰਿਆ ਹੈ ਛਾਪਿਆਂ ਦੇ ਦੌਰਾਨ ਕਈ ਨਸ਼ਾ ਵੇਚਣ ਵਾਲੇ ਆਪਣੇ ਘਰਾਂ ਦੇ ਵਿੱਚ ਸੁੱਤੇ ਪਏ ਸੀ ਜਿਨ੍ਹਾਂ ਨੂੰ ਦੇਖਦਿਆਂ ਪੁਲਿਸ ਨੇ ਤੁਰੰਤ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ ਰੇਡ ਦੇ ਦੌਰਾਨ ਕੁਝ ਨਸ਼ਾ ਤਸਕਰਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਉਹਨਾਂ ਦੇ ਖਿਲਾਫ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਸ ਅਚਾਨਕ ਕੀਤੀ ਗਈ ਕਾਰਵਾਈ ਦੇ ਨਾਲ ਨਸ਼ਾ ਤਸਕਰਾਂ ਦੇ ਵਿੱਚ ਹੜਕੰਪ ਮਚ ਗਿਆ ਹੈ ਇਹ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ਿਆਂ ਦੇ ਕਿ ਜਿਹੜੀ ਕਾਰਵੇ ਚੱਲ ਰਹੀ ਹੈ ਤੇ ਉਹਦੇ ਸਬੰਧ ਦੇ ਵਿੱਚ ਸਾਡੇ ਲਗਾਤਾਰ ਇਹੋ ਜਿਹੇ ਕੈਸੋ ਰੋਰਾਂ ਚੱਲ ਰਹੇ ਨੇ ਪੂਰੇ ਡਿਸਟ੍ਰਿਕਟ ਦੇ ਵਿੱਚ ਸੋ ਅਲੀ ਆਪਣੇ ਜਿਹੜੇ ਗੋਵਿੰਦ ਸਿੰਘ ਸਾਹਿਬ ਸਬਡਿਵੀਜ਼ਨ ਦੇ ਵਿੱਚ ਜਿੱਥੇ-ਜਿੱਥੇ ਵੀ ਸਾਰੇ ਐਸ ਐਚ ਓਜ਼ ਸਾੜੇ ਚੌਕੀ ਇੰਚਾਰਜ ਤੇ ਨਾਲੇ ਬਾਹਰੋਂ ਅਸੀਂ ਰਿਪੋਰਟ ਸਮਾਈ ਸੀ ਏ ਪੀ ਆਰ ਜਿਹਦੇ ਵਿੱਚ ਕਟੂਗਾ 150 ਆਫੀਸਰਜ਼ ਹੈਗੇ ਜਿਹਨਾਂ ਨੇ ਮਾਰੇ ਬੰਦੇ ਜਿਹੜੇ ਇੱਥੇ ਪਹੁੰਚ ਪਹੁੰਚ ਲੱਗੇ ਵੀ ਨਾਲੜ ਪੀ ਐਂਕੀ ਆਈ ਨਿਗਰੇ ਦੁਆਰਾ ਫੇਰ ਕਰਦੇ ਨੇ ਕਿ ਉਹਨਾਂ ਦੇ ਚੇਕ ਪੈਰਡ ਕੀਤਾ ਤੇ ਵੀ ਇਹਨਾਂ ਨੇ ਦੇਖੀ ਵੀ ਇਹ ਦੁਆਰਾ ਕਿਨੇ ਬਥੇ ਗਏ ਕੀ ਕੰਮ ਕਰਦੇ ਨੇ ਕਿ ਜਿਹੜਾ ਜਿਹੜਾ ਕਾਰਦਾ ਵਗਾਰਾਂ ਕਿੰਨਾ ਚੱਲਦਾ ਹੈ ਅਸਲੀ ਬਰਾਬਰੀ ਹੋਈ ਜੀ ਤੇ ਅੱਲੇ ਅਸੀਂ ਦੋ ਕੁ ਬੰਦੇ ਨੇ ਅਸੀਂ ਰਾਉਂਡ ਅਪ ਕੀਤਾ ਹੈਗਾ ਕਿ ਅੱਲੇ ਬੱਤੀਲੇ ਸੱਲੇ ਸੁਣਨ ਹੋਇਆ ਗਿਆ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਹੋਰ ਚਾਹਦੇ ਤੇ ਵੀ ਨਾ ਉਹ ਲੋਕੀ ਕੀ ਕਰ ਰਹੀ ਜਿਹੜੀ ਅੰਜਰ ਕੀਤੀ ਆ ਜੀ ਗੁਰਦਾਸਪੁਰ ਦੇ ਜ਼ਿਲ੍ਹਾ ਪ੍ਰੀਸ਼ਦ ਅਤੇ ਸੰਪਤੀ ਚੋਣਾਂ ਦਾ ਅਖਾੜਾ ਪੂਰੇ ਤਰੀਕੇ ਦੇ ਨਾਲ ਪੱਕ ਚੁੱਕਾ ਹੈ ਹਰ ਜ਼ੋਨ ਦੇ ਪਿੰਡਾਂ ਦੇ ਵਿੱਚ ਚੋਣ ਮੀਟਿੰਗਾਂ ਦਾ ਦੌਰ ਜੋਰਾ ਸ਼ੋਰਾ ਦੇ ਨਾਲ ਚੱਲ ਰਿਹਾ ਹੈ ਪਿੰਡ ਬੋਦੇ ਦੀ ਖੂਹੀ ਦੇ ਵਿੱਚ ਹੋਈ ਚੋਣ ਮੀਟਿੰਗ ਤੇ ਇੱਕ ਸਿਆਸਤ ਮਾਹੌਲ ਸਿਆਸੀ ਮਾਹੌਲ ਜਿਹੜਾ ਸੀ ਉਹ ਵੀ ਦੇਖਣ ਨੂੰ ਮਿਲਿਆ ਹੈ ਪਿੰਡ ਦੇ ਨੌਜਵਾਨ ਸਰਪੰਚ ਗੁਰਦੇਵ ਸਿੰਘ ਸੱਭਾ ਨੇ ਆਪ ਵੱਲੋਂ ਰੱਖੀ ਗਈ ਚੋਣ ਮੀਟਿੰਗ ਦੇ ਵਿੱਚ ਬੇਮਿਸਾਲ ਇਕੱਠ ਕਰਵਾ ਕੇ ਦਿਖਾ ਦਿੱਤਾ ਅਤੇ ਪਿੰਡ ਦਾ ਰੁਝਾਨ ਪੂਰੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਹੈ ਮੀਟਿੰਗ ਦੇ ਵਿੱਚ ਲੋਕਾਂ ਦੀ ਬੇਹੱਦ ਵੱਡੀ ਭੀੜ ਦੇਖ ਕੇ ਵਿਧਾਇਕ ਬਟਾਲਾ ਅਮਨਸ਼ੀਰ ਸਿੰਘ ਸ਼ਹਿਰੀ ਕਲਸੀ ਵੀ ਖੁਸ਼ ਦਿਖਾਈ ਦਿੱਤੇ ਨੇ ਇਸ ਮੌਕੇ ਦੇ ਉੱਤੇ ਵਿਧਾਇਕ ਸ਼ਹਿਰੀ ਕਲਸੀ ਨੇ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਜਿਹੜਾ ਵੀ ਪਿੰਡ ਇਸ ਵਾਰ ਦੀਆਂ ਚੋਣਾਂ ਦੇ ਵਿੱਚ ਸਭ ਤੋਂ ਵੱਧ ਬੋਟਾਂ ਦੇ ਅੰਤਰ ਦੇ ਨਾਲ ਜਿੱਤ ਦਿਖਾਏਗਾ ਉਸ ਨੂੰ ਰੰਗਲਾ ਪੰਜਾਬ ਤਹਿਤ 25 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਉਧਰ ਸਰਪੰਚ ਗੁਰਦੇਵ ਸਿੰਘ ਸੱਭਾ ਨੇ ਕਿਹਾ ਹੈ ਕਿ ਵਿਧਾਇਕ ਬਟਾਲਾ ਨੇ ਪਿੰਡ ਦੇ ਵਿੱਚ ਇੰਨਾ ਵਿਕਾਸ ਕਰਵਾਇਆ ਹੈ ਕਿ ਲੋਕ ਆਪ ਹੀ ਉਹਨਾਂ ਦੇ ਨਾਲ ਖੜੇ ਹੋ ਰਹੇ ਨੇ ਉਹਨਾਂ ਇਹ ਵੀ ਦਾਵਾ ਕੀਤਾ ਹੈ ਕਿ ਸ਼ਾਇਦ ਪਿੰਡ ਦੇ ਵਿੱਚ ਹੋਰ ਪਾਰਟੀਆਂ ਦੇ ਬੂਥ ਵੀ ਨਾ ਲੱਗ ਸਕਣ ਮੀਟਿੰਗ ਦੇ ਵਿੱਚ ਸੋਸ਼ਲ ਮੀਡੀਆ 스타 ਨੀਟੂ ਛਟਰਾਵਲਾ ਵੀ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਹੈ ਜਿਸ ਦੇ ਨਾਲ ਨੌਜਵਾਨਾਂ ਵਿੱਚ ਖਾਸ ਰੌਣਕ ਦਿਖਣ ਨੂੰ ਮਿਲ ਰਹੀ ਹੈ ਚਲੋ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਦੀਆਂ ਇਲੈਕਸ਼ਨਾਂ ਨੇ ਇਹ ਨਾ ਜੀ ਅੱਜ ਤੋਂ ਜਿਹੜੀ ਸਾਲ ਡੇਢ ਸਾਲ ਪਹਿਲਾਂ ਐਮਪੀ ਇਲੈਕਸ਼ਨ ਹੋਈ ਸੀ ਉਹਦੇ ਵਿੱਚ ਸਾਡੇ ਸ਼ੈਰੀ ਵੀਰ ਜੀ ਅਮਨ ਬਾਜੀ ਖਲੋਤੇ ਸੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਖੜੇ ਸੀ ਤੇ ਉਹਨਾਂ ਨੂੰ ਨਾ ਮੇਰਾ 1000 ਵੋਟ ਦਾ ਪਿੰਡ ਹੈ ਜੀ ਤਾਂ ਨੀਅਰ ਵੋਟ ਉਹਨਾਂ ਨੂੰ 100 ਦੇ ਕਰੀਬ ਵੋਟ ਪਈ ਸੀ ਉਦੋਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਸਰਪੰਚ ਬਣਾਤਾ ਸਾਰੇ ਪਿੰਡ ਦੀ ਸਹਿਮਤੀ ਨਾਲ ਮੈਂ ਸਰਪੰਚ ਬਣ ਗਿਆ ਜੀ ਆਪਾਂ ਵਧੀਆ ਕੰਮ ਕੀਤੇ ਐਮਐਲਏ ਸਾਹਿਬ ਨੇ ਵਧੀਆ ਸਾਡੇ ਪਿੰਡ 'ਚ ਕੰਮ ਚੱਲ ਵੀ ਰਹੇ ਨੇ ਕੰਮ ਹੋ ਵੀ ਰਹੇ ਨੇ ਜਿਹੜੇ ਕਦੀ 40 ਸ ਇਸ ਕਰਕੇ ਲੋਕ ਸਾਰੇ ਸਮਝਦਾਰ ਹੁੰਦੇ ਨੇ ਜੀ ਹੈਨਾ ਇਸ ਕਰਕੇ ਮੈਨੂੰ ਸਾਰਾ ਪਿੰਡ ਹੀ ਸਾਡਾ ਇੱਕ ਤਰਫਾ ਹੈ ਜੀ ਕਿਉਂਕਿ ਇਹਦੇ ਵਿੱਚ ਚਲੋ ਜਿਹੜੇ ਸਸਾਰ ਪਾਰਟੀ ਨੇ ਆਪਣਾ ਯੋਰ ਲਾਉਣਾ ਹੁੰਦਾ ਜਿਹੜੇ ਕਾਂਗਰਸ ਪਾਰਟੀ ਵਾਲੇ ਨੇ ਉਹਨਾਂ ਨੇ ਵੀ ਜਿਹੜਾ ਬਲਾਕ ਸਮਤੀ ਦਾ ਕੈਂਡੀਡੇਟ ਆ ਉਹ ਮੇਰੇ ਪਿੰਡ ਤੋਂ ਖੜਾਤਾ ਜੀ ਤੇ ਉਹੀ ਇੱਕ ਕੈਂਡੀਡੇਟ ਆ ਗੱਲਾ ਉਹਦੇ ਨਾਲ ਕੋਈ ਜੀ ਦੋ ਵੋਟਾਂ ਨਹੀਂ ਹੈ ਮੈਨੂੰ ਜੋ ਲੱਗਦਾ ਤੇ ਮੈਂ ਤਾਂ ਇਹੀ ਮੈਨੂੰ ਬੜਾ ਮਾਣ ਹੈ ਆਪਣੇ ਪਿੰਡ ਵਾਲਿਆਂ ਤੇ ਇਹਦੇ ਮੈਂ ਪਿੰਡ ਵਾਲਿਆਂ ਦੇ ਸਿਰ ਤੇ ਪੂਰੀ ਬਟਕਮਾਰ ਸਕਦਾ ਵੀ ਮੇਰੇ ਪਿੰਡ ਕਾਂਗਰਸ ਪਾਰਟੀ ਦਾ ਬੂਤ ਤੱਕ ਨਹੀਂ ਲੱਗਣਾ ਤੇ ਤੁਸੀਂ ਅੱਜ ਦੇਖਿਆ ਹੀ ਆ ਜੀ ਪ੍ਰੋਗਰਾਮ ਹੈ 1000 ਵੋਟ ਦਾ ਪਿੰਡ ਹੈ ਜੀ 700 ਕੁਰਸੀ ਲਾਈ ਆਪਾਂ ਉਥੇ ਤੇ ਸਭ ਕੁਰਸੀਆਂ ਭਰੀਆਂ ਹੀ ਤਾਂ ਬਾਕੀ ਕਿੰਨੀ ਦੁਨੀਆ ਖੜ ਗਈ ਤੁਸੀਂ ਤੁਹਾਡੀ ਸਾਰੀਆਂ ਟੀਮਾਂ ਉਥੇ ਹੀ ਤੁਸੀਂ ਮੌਕੇ ਤੇ ਦੇਖਿਆ ਜੀ ਹਨਾ ਸਾਰੇ ਪਿੰਡ ਨੇ ਹੀ ਇੱਕ ਤਰਫਾ ਕਰ ਦਿੱਤਾ ਜੀ ਸਾਰਾ ਪਿੰਡ ਇੱਕ ਪਾਸਾ ਵੋਟ ਪਾਊਗਾ ਅਮਨ ਸ਼ੈਰੀ ਭਾਜੀ ਬਹੁਤ ਵਧੀਆ ਇਨਸਾਨ ਨੇ ਬੜਾ ਵਧੀਆ ਲੀਡਰ ਹੈ ਜੀ ਬੜਾ ਮਾਨ ਸਤਿਕਾਰ ਦਿੰਦਾ ਉਹ ਸਾਨੂੰ ਸਰਪੰਚਾਂ ਨੂੰ ਸਾਰੇ ਆਮ ਲੋਕਾਂ ਨੂੰ ਉਹਦੀ ਅਛਾਈ ਇਸ ਕਰਕੇ ਸਾਰੇ ਉਹਦੇ ਨਾਲ ਜੁੜੇ ਹੋਏ ਆ ਸਾਰਾ ਪਿੰਡ ਹੀ ਜੁੜਿਆ ਜੀ ਮੇਰਾ ਸਾਰਾ ਪਿੰਡ ਇੱਕ ਤਰਫਾ ਹੈ ਕੂਤ ਮੈਂ ਤੁਹਾਨੂੰ ਦੱਸ ਦਿਆਂ ਜੀ ਜੇ ਇਦਾਂ ਨਾ ਮੈਨੂੰ ਜੋ ਲੱਗਦਾ ਚਲੋ ਕੈਂਡੀਡੇਟ ਮੇਰੇ ਪਿੰਡ ਦਾ ਮੇਰੇ ਪਿੰਡ ਵਿੱਚ ਕਿਸੇ ਵੀ ਪਾਰਟੀ ਦਾ ਬੂਥ ਨਹੀਂ ਲੱਗੂਗਾ ਮੈਨੂੰ ਮੇਰੇ ਪਿੰਡ ਵਾਲਿਆਂ ਤੇ ਮੇਰੇ ਪਰਿਵਾਰ ਤੇ ਪੂਰਾ ਮਾਣ ਹੈ ਕਿਉਂਕਿ ਸਾਰੇ ਪਿੰਡ ਵਧੀਆ ਸਾਰਿਆਂ ਨੂੰ ਕੰਮ ਦੇਖਦੇ ਨੇ ਕੰਮ ਹੋ ਰਹੇ ਨੇ ਸਾਰਾ ਕੁਝ ਵਧੀਆ ਚੱਲ ਰਿਹਾ ਹੈ ਨਾ ਗਰਾਊਂਡ ਬਣ ਗਈ ਹੈ ਜੀ ਸੀਵਰੇਜ ਪੈਣਦੇ ਨੇ ਲਾਈਟਾਂ ਲੱਗ ਚੁੱਕੀਆਂ ਨੇ ਕੈਮਰੇ ਲੱਗ ਰਹੇ ਨੇ ਜਿੰਨੇ ਵੀ ਕੰਮ ਹੁੰਦੇ ਨੇ ਸਾਰੇ ਹੋ ਰਹੇ ਨੇ ਤੇ ਕਰਵਾ ਰਿਹਾ ਮਨਸ਼ੀਰ ਸਿੰਘ ਸ਼ਹਿਰੀ ਇਹ ਮਤਰਪਾਲ ਜੀ ਕਹਿੰਦੇ ਕਹਿੰਦੇ ਵੀ 10 ਲੱਖ ਰੁਪਏ ਦਾ ਨਾਮ ਰੱਖਿਆ ਜਿਹੜਾ ਪਿੰਡ ਪਹਿਲਾਂ ਹਾਂ ਤੁਸੀਂ ਝੂਠ ਬੋਲਿਆ 10 ਲੱਖ ਦਾ ਨਾਮ ਨਹੀਂ ਰੱਖਿਆ ਜਿਹੜੀ ਬਟਾਲੇ ਹਲਕੇ ਤੋਂ ਜ਼ਿਲ੍ਹਾ ਪ੍ਰਸ਼ਾਸਨ ਤੇ ਬਲਾਕ ਖੱਤੀ ਦੇ ਵਿੱਚ ਪਹਿਲੇ ਨੰਬਰ ਦਾ ਪਿੰਡ ਹੁੰਦਾ ਰੰਗਲੇ ਪੰਜਾਬ ਦਾ ਕੋਟਾ 5 ਕਰੋੜ ਦਾ ਮੇਰਾ ਹੈ ਉਹਦੇ ਚੋਂ 25 ਲੱਖ ਰੁਪਈਆ ਨਾਮ ਦਊਗਾ ਜਿਹੜਾ ਪਿੰਡ ਪਹਿਲੇ ਨੰਬਰ ਤੇ ਆਊਗਾ 15 ਲੱਖ ਪੁਰਮ ਦਾ ਹੜ ਤਗੜੇ ਹੋ ਗਏ ਹੁਣ ਤੁਸੀਂ ਵੇਖ ਲਓ ਵੀ ਕੰਮ ਆ ਗਿਆ ਨਾਲਾ ਦੇ ਨੇੜਲੇ ਪਿੰਡ ਕੁੰਨਸ ਵਿੱਚ ਇੱਕ ਰੋਂਗਟੇ ਖੜੇ ਕਰ ਦੇਣ ਵਾਲਾ ਕਤਲ ਮਾਮਲਾ ਸਾਹਮਣੇ ਆਇਆ ਦੱਸ ਦਈਏ 32 ਸਾਲਾਂ ਨੌਜਵਾਨ ਤਰਸੇਮ ਸਿੰਘ ਨੂੰ ਕਾਰ ਦੇ ਅੰਦਰ ਹੀ ਤੀਸਤਾਰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਇਸ ਮਾਮਲੇ ਦੇ ਕਾਰਨ ਪਿੰਡ ਦੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਹੈ ਪੁਲਿਸ ਨੇ ਮ੍ਰਿਤਕ ਦੇ ਭਰਾ ਦੇ ਬਿਆਨ ਤੇ ਆਧਾਰ ਦੇ ਉੱਤੇ 5 ਲੋਕਾਂ ਦੇ ਵਿਰੁੱਧ ਕਤਲ ਦੇ ਸਮੇਤ ਸੰਗੀਨਤਾ ਰਾਮਾ ਹੇਟ ਮੁਕਦਮਾ ਦਰਜ ਕਰ ਲਿਆ ਹੈ। ਮੇਰਾ ਨੀ ਮਹਿੰਦਰ ਸਿੰਘ। ਕੀ ਕਹਣਾ ਚੰਨਾ ਜਿਹੜਾ ਕਤਲ ਹੋਇਆ ਮੇਰੇ ਮੀਨਾਲ ਕਾਰ ਦੇ ਵਿੱਚ ਨੌਜਵਾਨ ਦਾ ਮਾਮਲਾ ਕੀ ਸੀ ਅਸਤ ਕਤਲ ਕਰਨ ਕੀ ਹੈ ਗਿਆ? ਇਹ ਮਹਿੰਦਰ ਸਿੰਘ ਮੈਂ ਮਹਿੰਦਰ ਸਿੰਘ ਹਾਂ ਔਰ ਜੇ ਜਿਸ ਦੀ ਵੀ ਡੈਥ ਹੋਈ ਹੈ ترਸੀਮ ਸਿੰਘ ਵਾਸੀ ਪਿੰਡ ਕੁੰਸ ਜਿਨ੍ਹਾਂ ਦੀ ਰਾਤ ਤੇਜ ਤਾਰਹ ਹਥਿਆਰਾਂ ਨਾਲ ਡੈਥ ਕੀਤੀ ਗਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿਨ੍ਹਾਂ ਨੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਪਕੜ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ ਇਹ ਮਾਮਲਾ ਕਿਵੇਂ ਹੋਇਆ ਇਹਦਾ ਕੀ ਰੰਜਸ ਕੀ ਸੀ ਕੋਈ ਪਤਾ ਲੱਗਦਾ ਇਹਦਾ ਫਿਲਹਾਲ ਸਾਨੂੰ ਅਸੀਂ ਬਾਅਦ ਚ ਪੁੱਛਿਆਂਗੇ ਬਾਅਦ ਚ ਸਾਨੂੰ ਪਤਾ ਨਹੀਂ ਲੱਗਿਆ ਵੀ ਕੀ ਰੰਜਸ ਸੀ ਇਹ ਤਾਂ ਹੁਣ ਮੌਕੇ ਤੇ ਜਿਹੜੇ ਦੋਸ਼ੀ ਪੜੇ ਗਏ ਆ ਉਹਨਾਂ ਤੋਂ ਹੀ ਪਤਾ ਲੱਗੂਗਾ ਵੀ ਕੀ ਰੰਜਸ ਸੀ ਇਹਨਾਂ ਦਾ ਕਮਾਈ ਦਾ ਕੋਈ ਵੀ ਸਾਧਨ ਨਹੀਂ ਸੀਗਾ ਡੈਡੀ ਦੀ ਪਹਿਲਾਂ ਇਸ ਬੱਚੇ ਦੀ ਡੈਡੀ ਦੀ ਡੈਥ ਪਹਿਲਾਂ ਹੋਣ ਕਾਰਨ ਇਹ ਛੋਟੇ ਛੋਟੇ ਜੀ ਜਦੋਂ ਉਹਨਾਂ ਦੀ ਡੈਥ ਹੋਈ ਹੈ ਇਹਨਾਂ ਦੀ ਕਮਾਈ ਦਾ ਕੋਈ ਸਾਧਨ ਨਹੀਂ ਸੀ ਇਹੀ ਕਮਾਈ ਦਾ ਸਾਧਨ ਸੀਗਾ ਤੇ ਇਸ ਦੀ ਮਾਂ ਨੇ ਇਸ ਨੂੰ ਘਰਾਂ ਦੇ ਵਿੱਚ ਗੋਹਾ ਕੂੜਾ ਸੱਟ ਕੇ ਪਾਲਿਆ ਸੀਗਾ ਸਾਨੂੰ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਪ੍ਰਸ਼ਾਸਨ ਤੋਂ ਪੂਰੀ ਉਮੀਦ ਆ ਕਿ ਉਹ ਸਾਡੇ ਨਾਲ ਮੋਢਾ ਨਾਲ ਕਿ ਮੋਢਾ ਨਾਲ ਖੜਨਗੇ ਕਤਲ ਕਿਵੇਂ ਕੀਤਾ ਗਿਆਗਾ ਕਿੱਥੇ ਮੌਜੂਦ ਸੀਗਾ ਇਹ ਕੰਮ ਕੀ ਕਰਦਾ ਸੀ ਇਹ ਕੰਮ ਹੀ ਇਹ ਮੈਤੇ ਪਿੰਡ ਮੈਤੇ ਰਹਿੰਦਾ ਹੁੰਦਾ ਸੀ ਤੇ ਉਹ ਸਾਇਦ ਅਸੀਂ ਪੂਰੀ ਡੀਟੇਲ ਤਾਂ ਸਾਨੂੰ ਨਹੀਂ ਪਤਾ ਵੀ ਬੱਕਰੀਆਂ ਉਹਨਾਂ ਦੇ ਰੱਖਿਆ ਮਿਆਂ ਸੀ ਇਹ ਉਹਨਾਂ ਦੀਆਂ ਬੱਕਰੀਆਂ ਚਾਰਦਾ ਸੀ ਉਹਨੇ ਫਿਲਹਾਲ ਇਹ ਗੱਲ ਕਹੀ ਆ ਕਿ ਆਪਾਂ ਮੈਂ ਕਈ ਦਿਨਾਂ ਤੋਂ ਇੱਥੇ ਰਹਿ ਰਹੇ ਹਾਂ ਮਹਿਤੇ ਪਿੰਡ ਦੇ ਵਿੱਚ ਵੀ ਆਪਾਂ ਪਿੰਡ ਕੋਹਣਸ ਦੇ ਵਿੱਚ ਚੱਲ ਗਏ ਵੀ ਉੱਥੋਂ ਮੈਂ ਆਪਣੇ ਲੀੜੇ ਕੱਪੜੇ ਸਾਰੇ ਮੈਂ ਉੱਥੋਂ ਲੈ ਕੇ ਆਉਣੇ ਆ ਇੰਦਰ ਮੈਂਬਰ ਆ ਜੀ ਕੀ ਕਰਨਾ ਚਾਹਣਾ ਜਿਹੜਾ ਕਤਲ ਹੋਇਆ ਨੋਜਾਂ ਦਾ ਇਹ ਜੀ ਬਹੁਤ ਗਰੀਬ ਪਰਿਵਾਰ ਆ ਮਿਹਨਤੀ ਪਰਿਵਾਰ ਆ ਇਹ ਮੈਂ ਮਿੱਤੇ ਪਿੰਡ 'ਚ ਇਹ ਕੰਮ ਕਰਦਾ ਸੀਗਾ ਕਿਸੇ ਦੀ ਬੱਕਰੀਆਂ ਚਾਰਦਾ ਸੀ ਘਰ ਵਾਸਤੇ ਤੇ ਉੱਥੇ ਇਹ ਲੀੜਾ ਕਪੜਾ ਚੱਕਣਾ ਆ ਉਹਦਾ ਰਾਤ ਇਹ ਗੱਡੀ 'ਚ ਅਠਕ ਦੇ ਕਰੀ ਬਣਾਇਆ ਤੇ ਕੁਝ ਬੰਦੇ ਆਏ ਕਿਰਪਾਨਾਂ ਖਿਰਚਾਂ ਲੈ ਕੇ ਉਤਰ ਨਹੀਂ ਦਿੱਤਾ ਇਹ ਗੱਡੀ ਦੇ ਵਿੱਚ ਹੀ ਇਹਦਾ ਕਤਲ ਕਰਤਾ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ ਜਿਹੜਾ ਨੇ ਇਹ ਘਟਨਾ ਕਰੀ ਆ ਸਾਡੇ ਪਿੰਡ ਚ ਇਹ ਬਹੁਤ ਮਾੜੀ ਘਟਨਾ ਹੋਈ ਆ ਪਰਿਵਾਰ ਕਿਵੇਂ ਹੈਗਾ ਇਹਦਾ ਗਰੀਬ ਪਰਿਵਾਰ ਬਹੁਤ ਨਰਮ ਆ ਜੀ ਇਹ ਗਰੀਬ ਪਰਿਵਾਰ ਆ ਪਹਿਲਾਂ ਡੈਡੀ ਦੀ ਡੈਥ ਹੋਈ ਆ ਮਾਂ ਨੇ ਪਾਲਲੇ ਨੇ ਤੇ ਬਹੁਤ ਜਿਆਦਾ ਆਪ ਵੀ ਮੁੰਡਾ ਉਹ ਨਰਮ ਸੀ ਕਿਸੇ ਨਾਲ ਕੋਈ ਜਿੱਦ-ਵੈਸਾ ਹੈ ਨਹੀਂ ਸੀ ਉਹਦੀ ਜਿਸ ਤਰ੍ਹਾਂ ਉਹ ਮਾਰਿਆ ਬਹੁਤ ਮਾੜੀ ਘਟਨਾ ਹੋਈ ਹੈ ਜਿਸ ਤਰ੍ਹਾਂ ਉਹ ਮਾਰਿਆਗਾ ਕੋਈ ਰੰਜਸ਼ ਸੀ ਵੀ ਕਿਸੇ ਤਰ੍ਹਾਂ ਦੀ ਨਹੀਂ ਨਹੀਂ ਇਹ ਤਾਂ ਬੱਚੇ ਹੀ ਹੈ ਨਹੀਂ ਸੀਗਾ ਵਧੀਆ ਹਰ ਇੱਕ ਨਾਲ ਖੇਡ ਕੇ ਬੁਲਾਉਂਦਾ ਸੀਗਾ ਕਰੇ ਤਾਂ ਹੋਣੀ ਨਹੀਂ ਦਿੱਤਾ ਜੀ ਰਾਤ ਵੱਡੀ ਤਵਾਰੀ ਉਹਨਾਂ ਨੇ ਕੰਮ ਕਰਤਾ ਉਹਦਾ ਕਤਲ ਕਿੱਥੇ ਕੀਤਾ ਜੀ ਕਤਲੇ ਚੰਡੀਗੜ੍ਹ ਵਸਤੀ ਚ ਕੀਤਾ ਜੀ ਗੱਡੀ ਵਿੱਚ ਲਾਸ਼ ਮਿਲੀ ਉਹਦੀ ਗੱਡੀ 'ਚ ਬਰਾਮਦ ਹੋਈ ਹੈ ਘੁੰਸਾ ਉਥੇ ਕੱਲ ਰਾਤ ਸਾਨੂੰ ਕਰੀਬ 8 8:30 ਵਜੇ ਇਨਫੋਰਮੇਸ਼ਨ ਆਈ ਕਿ ਇੱਕ ਵਿਅਕਤੀ ਦਾ ਕਤਲ ਹੋ ਗਿਆ ਜਿਸ ਤੇ ਮੌਕੇ ਤੇ ਐਸਐਚਓ ਤੇ ਮੈਂ ਅਸੀਂ ਗਏ ਸੀਗੇ ਉਥੇ ਮੌਕੇ ਤੇ ਜਾ ਕੇ ਦੇਖਿਆ ਤਾਂ ਇੱਕ ਲੜਕਾ ਤਰਸੀਮ ਈ ਉਸੇਮੀ ਇਹਦਾ ਮਰਡਰ ਹੋਇਆ ਹੋਇਆ ਸੀਗਾ ਕਾਰਨ ਇਹ ਸੀਗਾ ਕਿ ਇਹ ਆਪਣੇ ਮਹਤੇ ਪਿੰਡ ਚ ਕਿਸੇ ਦੇ ਘਰ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀਗਾ ਇਹ ਆਪਣੇ ਸਰਦੀਆਂ ਦੇ ਕੱਪੜੇ ਲੈਣ ਲਈ ਜਿਹੜਾ ਆਪਣੇ ਘਰ ਵਾਪਸ ਆਇਆ ਸੀਗਾ ਠੇਕੇ ਤੇ ਇਹਦੇ ਖੜੇ ਤਿੰਨ ਚਾਰ ਲੜਕਿਆਂ ਨਾਲ ਗੋਪੀ ਜੌਨੀ ਤਿੰਨ ਚਾਰ ਬੰਦਿਆਂ ਨਾਲ ਇਹਦਾ ਉੱਥੇ ਪਹਿਲਾਂ ਹੀ ਰੰਜਿਸ਼ ਵਧਾ ਰੰਜਿਸ਼ ਸੀ ਇਹਨਾਂ ਦੀ ਪ੍ਰਾਣੀ ਕੋ ਚਲਦੀ ਉਹਦੇ ਕਰਕੇ ਇਹਨਾਂ ਦਾ ਜਿਹੜਾ ਉੱਥੇ ਮਾਮੂਲੀ ਝਗੜਾ ਹੋ ਗਿਆ ਇਹਨਾਂ ਨੇ ਉਹਨੂੰ ਥੋੜਾ ਬਹੁਤਾ ਗਾਲੀ ਗਲੋਚ ਕੀਤਾ ਇਹ ਆਪਣੇ ਨਾਲ ਹੋਰ ਬੰਦਿਆਂ ਨੂੰ ਲੈ ਕੇ ਤੇ ਉਹਨਾਂ ਦੇ ਘਰ ਕੰਪਲੇਂਟ ਕਰਨ ਲਈ ਆਇਆ ਤੇ ਉਹਨਾਂ ਨੇ ਉਹ ਪਹਿਲਾਂ ਤਿਆਰੀ ਕੀਤੀ ਸੀ ਤੇ ਧਾਰ ਹਥਿਆਰ ਲੈ ਕੇ ਤੇ ਇਹਦੇ ਨਾਲ ਝਗੜਾ ਕੀਤਾ ਤੇ ਉਹਨਾਂ ਦੇ ਇਹਦੇ ਸੱਟਾਂ ਮਾਰੀਆਂ ਤੇ ਧਾਰ ਹਥਿਆਰਾਂ ਨਾਲ ਹਮਲਾ ਕੀਤਾ ਜਿਹਦੇ ਨਾਲ ਇਹਦੀ ਜਿਹੜੀ ਆ ترسےملے ਸੇਮੀ ਦੀ ਉੱਥੇ ਮੌਕੇ ਤੇ ਮੌਤ ਹੋ ਗਈ ਇੱਕ ਇਹਦੇ ਨਾਲ ਦਾ ਹੋਰ ਕੋਈ ਜ਼ਖਮੀ ਹੈ ਬੰਦਾ ਤੇ ਰੇਸ਼ਮ ਸਿੰਘ ਇਹਦਾ ਬ੍ਰਦਰ ਆ ਸਾਨੂੰ ਬੂਟਾ ਸਿੰਘ ਇਹਦੇ ਬਿਆਨਾਂ ਦੇ ਆਧਾਰ ਤੇ ਅਸੀਂ 103 ਜਮਨ ਇੱਕ 191 ਜਮਨ ਤਿੰਨ 190 ਤੇ 324 ਜਮਨ 4 ਬੀ ਐਨ ਐਸ ਦੀਆਂ ਧਰਾਵਾਂ ਦੇ ਅਧੀਨ ਮੁਕੱਦਮਾ ਦਰਜ ਕਰਕੇ ਜਿਹੜੀ ਆ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਆ ਫਿਰ ਕਿੰਨੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈਗਾ ਜੀ ਹਾਂ ਇਹ ਤਕਰੀਬਨ ਹਜੇ ਸਾਡੇ ਜਿਹੜੇ ਆ 5 ਬੰਦਿਆਂ ਦੇ ਨਾਮ ਲਖਵਾਏ ਨੇ ਇਹਨਾਂ ਨੇ ਇਹ ਹੈਗਾ ਬੱਸਾ ਜੌਨੀ ਗੋਪੀ ਤੇ ਰੋਡਾ ਤੇ ਬੱਲਾ ਇਹ ਵਿਅਕਤੀਆਂ ਦੇ ਨਾਮ ਦੱਸੇ ਨੇ ਬਾਕੀ ਸਾਰੀ ਇਨਵੈਸਟੀਗੇਸ਼ਨ ਜਦੋਂ ਮੋਡਲੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਹੜੀ ਸਾਰੀ ਗੱਲ ਸਾਹਮਣੇ ਆਏਗੀ ਇਹ ਦੋਸ਼ੀ ਇਹਨਾਂ ਦੇ ਘਰੇ 'ਚ ਰੇਡ ਕੀਤੀ ਸੀ ਐਸਐਚਓ ਤਪਾ ਨੇ ਤੇ ਉਹ ਦੋਸ਼ੀ ਹਨਿੰਗੇ ਘਰਾਂ 'ਚ ਭੱਜੇ ਹੋਏ ਨੇ ਤੇ ਜਦੋਂ ਵੀ ਗ੍ਰਿਫਤ ਚ ਆਉਂਦੇ ਆ ਅਸੀਂ ਪਾਰਟੀਆਂ ਲਗੀਆਂ ਰਹੀਆਂ ਸਾਡੀਆਂ ਇਹਨਾਂ ਦੇ ਮਗਰ ਲੱਗੇ ਬੰਦੇ ਇਮੀਡੀਏਟਲੀ ਅਸੀਂ ਇਹਨਾਂ ਨੂੰ ਅਰੈਸਟ ਕਰ ਲਾਂਗੇ ਸਰ ਦੋ ਗੱਡੀਆਂ ਦੀ ਤੋੜਪੰਨ ਹੋਈ ਹੈ ਜੀ ਹਾਂਜੀ ਉਹ ਗੱਡੀ ਤੇ ਇਹ ਗਏ ਸੀ ਜਿਹੜਾ ਤਰਸੇਮ ਲਈ ਸੇਮਾ ਆਪਣੇ ਦੋਸਤਾਂ ਨੂੰ ਨਾਲ ਲੈ ਕੇ ਕੰਪਲੇਂਟ ਕਰਨ ਇਹਨਾਂ ਦੇ ਘਰ ਗਏ ਸੀਗੇ ਤੇ ਉੱਥੇ ਜੌਨੀ ਦੇ ਘਰ ਦੇ ਲੱਗੇ ਹੀ ਇਹਨਾਂ ਦੇ ਸਾਰੀ ਪਾਰਟੀ ਨੇ ਇਹਨਾਂ ਨੇ ਅਟੈਕ ਕਰਤਾ ਚਾਰ ਪੰਜ ਜਣਿਆਂ ਨੇ ਜਿਹਦੇ ਚ ਇਹਦੀ ਮੌਤ ਹੋ ਗਈ ਬੜੇ ਗਰੀਬ ਘਰ ਤੋਂ ਬਿਲੋਂਗ ਕਰਦਾ ਇਹ ਲੜਕਾ ਤੇ ਇਹ ਮਿਹਨਤ ਮਜ਼ਦੂਰੀ ਕਰਕੇ ਆਪਣਾ ਕੰਮ ਕਰ ਕਰਦਾ ਸੀ ਮੋਗਾ ਦੇ ਹਲਕਾ ਧਰਮਕੋਟ ਦੇ ਪਿੰਡ ਬੁੱਗੀਪੂਰਾ ਦੇ ਵਿੱਚ ਪਾਈਚਾਰਕ ਸਾਂਝ ਨੂੰ ਮਜ਼ਬੂਤ ਬਣਾਉਂਦੇ ਹੋਏ ਪੰਚਾਇਤ ਦੇ ਬੋਲੋ ਇੱਕ ਮਹੱਤਵਪੂਰਨ ਤੇ ਕਾਬਿਲ ਤਾਰੀਫ ਕਦਮ ਚੁੱਕਿਆ ਗਿਆ ਸਰਪੰਚ ਮਨਜੀਤ ਸਿੰਘ ਗਿੱਲ ਦੀ ਅਗਵਾਈ ਹੇਠ ਸਰਵਸੰਮਤੀ ਦੇ ਨਾਲ ਬਲਾਕ ਸੰਮਤੀ ਉਮੀਦਵਾਰ ਦੀ ਬਿਨਾ ਮੁਕਾਬਲਾ ਕਰਵਾਈ ਗਈ ਚੋਣ ਜਿਸ ਦੇ ਵਿੱਚ ਨਿਰਮਲ ਪਾਲ ਕੌਰ ਬਿਨਾਂ ਮੁਕਾਬਲਾ ਜੇਤੂ ਕੋਸ਼ਤ ਹੋਏ ਨੇ ਸਰਪੰਚ ਮਨਜੀਤ ਸਿੰਘ ਗੇਲ ਨੇ ਦੱਸਿਆ ਹੈ ਕਿ ਪਿੰਡ ਦੀ ਏਤਾ ਤੇ ਸਾਂਝ ਇਸ ਗੱਲ ਦੀ ਗਵਾਹ ਹੈ ਕਿ ਆਉਣ ਵਾਲੀ 14 ਦਸੰਬਰ ਨੂੰ ਜ਼ਿਲ੍ਹਾ ਪ੍ਰੀਸ਼ਦ ਚੋਣ ਸਮੇਂ ਵੀ ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵੱਲੋਂ ਇੱਕੋ ਬੂਥ ਲਗਾਇਆ ਜਾਏਗਾ ਤਾਂ ਜੋ ਚੋਣ ਪ੍ਰਕਿਰਿਆ ਸ਼ਾਂਤੀਪੂਰਵਕ ਅਤੇ ਭਾਈਚਾਰਕ ਰੂਪ ਦੇ ਵਿੱਚ ਪੂਰੀ ਹੋ ਸਕੇ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੌਂਸ ਨੇ ਵੀ ਪਿੰਡ ਵਾਸੀਆਂ ਦੀ ਇਸ ਪਹਿਲ ਕਦਮੀ ਦੀ ਪ੍ਰਸ਼ੰਸਾ ਕੀਤੀ ਆ ਤੇ ਉਹਨਾਂ ਨੇ ਕਿਹਾ ਹੈ ਕਿ ਬੁਗੀਪੁਰਾ ਪਿੰਡ ਨੇ ਸਰਬਸੰਮਤੀ ਦੇ ਨਾਲ ਬਲਾਕ ਸੰਮਤੀ ਦੀ ਚੋਣ ਕਰਵਾ ਕੇ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਦੌਰਾਨ ਸਾਰੀਆਂ ਪਾਰਟੀਆਂ ਦੇ ਵੱਲੋਂ ਇੱਕੋ ਜਗ੍ਹਾ ਸਾਂਝਾ ਬੂਥ ਲਗਾਉਣ ਦਾ ਫੈਸਲਾ ਕਰਕੇ ਪੰਜਾਬ ਦੇ ਪਿੰਡਾਂ ਲਈ ਇੱਕ ਮਿਸਾਲ ਕਾਇਮ ਕੀਤੀ ਹੈ। ਹਾਂਜੀ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਧੰਨਵਾਦ ਕਰਦੀ ਆ ਮੈਂ ਪਿੰਡ ਵਸਗਾਂ ਦਾ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਚੁਣਿਆ। ਸਾਨੂੰ ਐਡਜਟ ਹੋ ਕੇ ਰਹਿਣਾ ਪਿਆ। ਮਤੇ ਸਾਰੇ ਪਿੰਡ ਨੇ ਫੈਸਲਾ ਤੁਹਾਡੇ ਤੇ ਕੀਤਾ ਕਿ ਸਰਬਸੰਤੀ ਕੀਤੀ ਜਾਣੀ ਚਾਹੀਦੀ ਚੋਣ ਲੱਗਦਾ ਨਹੀਂ ਕਿ ਇਹ ਫੈਸਲੇ ਵਧੀਆ ਪਿੰਡਾਂ ਲਈ ਹੁਣ ਹੋਣਣ ਬਣਨਗੇ ਲੜਾਈ ਝਗੜੇ ਮੋਕਣਗੇ ਜੇ ਇਸ ਤਰ੍ਹਾਂ ਫੈਸਲੇ ਹੋਣਗੇ ਹਾਂਜੀ ਇਹ ਬਹੁਤ ਚੰਗਾ ਲੱਗਿਆ ਹਾਂ ਬਿਲਕੁਲ ਜੀ ਸਭ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਸਾਰੇ ਨਗਰ ਬੁੱਗੀਪੁਰ ਦੇ ਜਿਨ੍ਹਾਂ ਨੇ ਇੱਕ ਚੰਗੀ ਸੋਚ ਦਾ ਸਬੂਤ ਦਿੰਦਿਆ ਹੋਇਆ ਤੇ ਜਿਹੜਾ ਪਿੰਡ ਦਾ ਏਕਾ ਕਰਕੇ ਜਿਹੜੇ ਸਾਡੇ ਉਮੀਦਵਾਰ ਸੀਗੇ ਬੀ ਬੀ ਨਰਮਲ ਪਾਲ ਕੌਰ ਜੀ ਉਹਨਾਂ ਨੂੰ ਅ ਨਗਰ ਨੇ ਸਰਬਸੰਤੀ ਦੇ ਨਾਲ ਇਥੋਂ ਬਲਾਕ ਸੰਚੇ ਮੈਂਬਰ ਚੁਣਿਆ ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਾਂ ਤੇ ਇਸ ਪਿੰਡ ਨੇ ਇੱਕ ਹੋਰ ਸਿਆਣਪ ਦਾ ਸਬੂਦ ਦਿਆ ਹੋਇਆ ਅਜੇ ਐਲਾਨ ਕੀਤਾ ਕਿ ਜਿਹੜੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਨੇ ਉਹਦੇ ਵਿੱਚ ਵੀ ਇੱਕ ਬੂਥ ਲੱਗਣ ਲੱਗੂਗਾ ਸੋ ਅ ਅਸੀਂ ਤਾਂ ਪਹਿਲਾਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਆ ਉਹ ਕਾਇਮ ਹੋਵੇ ਕਿਉਂਕਿ ਜਿਹੜੇ ਆ ਪਾਰਟੀਆਂ ਨੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਪਰ ਜਿਹੜਾ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਉਹ ਜੇ ਇੱਕ ਵਾਰੀ ਟੁੱਟ ਜੀਏ ਦੁਬਾਰਾ ਨਹੀਂ ਜੁੜ ਸਕਦਾ ਸੋ ਮੈਂ ਮੈਂ ਸਮਝਦਾ ਕਿ ਸਾਰੇ ਜਿਨਨੇ ਮੌਜੂਦਾ ਸਰਪੰਚ ਨੇ ਮਜੀਤ ਸਿੰਘ ਸਾਹਿਬ ਦਾ ਸਰਪੰਚ ਕੈਪਟਨ ਸਾਹਿਬ ਜਿਨਨੇ ਵੀ ਇਸ ਤੋਂ ਦੀ ਸੰਗਤ ਆ ਮੈਂ ਸਾਰਿਆਂ ਦਾ ਰੋਨਮ ਲੈਣੀ ਆ ਜਿਨ੍ਹਾਂ ਨੇ ਕਿ ਸਾਡੀ ਪਾਰਟੀ ਦੇ ਜਿਹੜੇ ਉਮੀਦਵਾਰ ਬੀਬੀ ਨਿਰਮਲ ਕੌਰ ਜੀ ਉਹਨਾਂ ਨੂੰ ਸੇਵਾ ਕਰਨ ਦਾ ਜਿਹੜਾ ਹੈਗਾ ਮੌਕਾ ਦਿੱਤਾ। ਆ ਬਿਲਕੁਲ ਜੀ ਦੇਖੋ ਗੁੰਗੀਪੁਰ ਵਾਲੇ ਨਗਰ ਨਿਵਾਸੀਆਂ ਤੋਂ ਬੜਾ ਕੋਈ ਸਿੱਖਾ ਨਹੀਂ ਮਿਲਦਾ। ਇਹਨਾਂ ਨੇ ਇੱਕ ਜ਼ਿਲ੍ਹੇ ਦੇ ਵਿੱਚ ਨਵੀਂ ਪਿਰਤ ਪਾਤੀ ਆ। ਤੇ ਮੈਂ ਬਾਕੀ ਵੀ ਹਲਕਾ ਨਿਵਾਸੀਆਂ ਨੂੰ ਜਿਹੜਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਸ ਦੇ ਵਿੱਚ ਲੜਾਈ ਝਗੜੇ ਨਾਲੋਂ ਐਵੇਂ ਇੱਕ ਦੂਜੇ ਨਾਲ ਖਿੱਚ-ਕਚਾ ਕਰਨ ਤੋਂ ਜੋ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰਦੇ ਹੋ ਸਾਨੂੰ ਉਹ ਸਾਡੇ ਸਿਰ ਮੱਥੇ ਆ ਤੁਸੀਂ ਜੋ ਵੀ ਫੈਸਲਾ ਕਰ ਸਕਦੇ ਹੋ ਬਿਨਾਂ ਲੜਾਈ ਝਗੜੇ ਤੋਂ ਤੁਸੀਂ ਪਿੰਡਾਂ ਦੇ ਜਿਹੜਾ ਵਿਕਾਸ ਆ ਜੋ ਵੀ ਤੁਸੀਂ ਚਾਹੁੰਦੇ ਹੋ ਕਰਾਉਣਾ ਚਾਹੁੰਦੇ ਹੋ ਜਿੰਨੂੰ ਮਰਜ਼ੀ ਅੱਗੇ ਲਾ ਦਿਓ ਕਿਉਂਕਿ ਸਾਡਾ ਕੰਮ ਹੈਗਾ ਇਹ ਸਰਕਾਰ ਦੇ ਵਿੱਚ ਆ ਤੇ ਪਿੰਡ ਦੇ ਵਿੱਚ ਡਿਵੈਲਪਮੈਂਟ ਹੋਵੇ ਵਿਕਾਸ ਹੋਵੇ ਸੋ ਜਿੰਨੂੰ ਵੀ ਤੁਸੀਂ ਅੱਗੇ ਲਾਓਗੇ ਸਾਡੇ ਵੱਲੋਂ ਸਿਰ ਮੱਥੇ ਤੁਸੀਂ ਜਿੰਨੂੰ ਵੀ ਇਹ ਜਿਹੜੀ ਜਿੰਮੇਵਾਰੀ ਦਿਓਗੇ ਸਾਡੇ ਵੱਲੋਂ ਉਹੀ ਬਲਾਸਨ ਤੇ ਮੈਂਬਰ ਜਾਂ ਜਿਹੜਾ ਵੀਸ਼ੇ ਮੈਂਬਰ ਮਨਜ਼ੂਰ ਹੋਊਗਾ ਸਤਿ ਸ਼੍ਰੀ ਅਕਾਲ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਕਵਰੇਜ ਕਰਨ ਲਈ ਜੋ ਪਿੰਡ ਬੁੱਕੀਪੁਰਾ ਦੀ ਧਰਤੀ ਤੇ ਤੁਸੀਂ ਆਏ ਹੋ ਅੱਜ ਬੁੱਕੀਪੁਰਾ ਤੇ ਬੁੱਕੀਪੁਰਾ ਦੀ ਧਰਤੀ ਤੇ ਅੱਜ ਉਹ ਪਹਿਲ ਕਦਮੀ ਹੋਈ ਆ ਸਾਰੇ ਜ਼ਿਲ੍ਹੇ ਮੋਗੇ ਦੇ ਵਿੱਚੋਂ ਸਰਬਸੰਮਤੀ ਨਾਲ ਸਾਡੇ ਚਾਚੀ ਦੀ ਨਿਰਮਲ ਪਾਰਕਾ ਜੀ ਨੂੰ ਬਲਾਕ ਸੰਮਤੀ ਮੈਂਬਰ ਚੁਣਿਆ ਗਿਆ ਵਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ ਅੱਜ ਬਹੁਤ ਵੱਡਾ ਬਹੁਤ ਜਿਗਰੇ ਵਾਲਾ ਫੈਸਲਾ ਸਾਡੇ ਪਿੰਡ ਵਾਸੀਆਂ ਨੇ ਲਿਆ ਵਾ ਇਹੇ ਫੈਸਲੇ ਬੜੇ ਸਵੱਬੀ ਕਿਸੇ ਕਿਸੇ ਸਮਿਆਂ ਚ ਕਿਸੇ ਦਹਾਕਿਆਂ ਬਾਅਦ ਹੀ ਹੁੰਦੇ ਆ ਇੱਕ ਨਵੀਂ ਮਿਸਾਲ ਪੈਦਾ ਕਰਨ ਲਈ ਬੁੱਕੀਪੁਰੇ ਨੇ ਹਰ ਕਮਾਰੇ ਵਾਂਗ ਜਵੇਂ ਨਸ਼ੇ 'ਚ ਪਹਿਲ ਕੀਤੀ ਕਈ ਉਦਾਹਰਨਾਂ ਬੁੱਕੀਪੁਰੇ ਦੀ ਪੰਚਾਇਤ ਵੱਲੋਂ ਸੈੱਟ ਕੀਤੀਆਂ ਗਈਆਂ ਉਸੇ ਨੂੰ ਮੱਦੇਨਜ਼ਰ ਰੱਖਦੇ ਇੱਕ ਪਹਿਲ ਕਦਮੀ ਬੜੀ ਕੀਤੀ ਹੈ ਬੁੱਕੀਪੁਰੇ ਵਿੱਚ ਬਲਾਕ ਸੰਪਤੀ ਦੀ ਚੋਣ ਤੇ ਵਿੱਚ ਸਰਵ ਸੰਪਤੀ ਕਰਾਉਣ ਦੀ ਤੇ ਨਾਲ ਦੀ ਨਾਲ ਅਸੀਂ ਇਹ ਫੈਸਲਾ ਕੀਤਾ ਸਾਰੇ ਸਰਵ ਸੰਜਾ ਵੀ ਪਿੰਡ ਦੇ ਵਿੱਚ ਸਿਰਫ ਇੱਕ ਹੀ ਬੂਥ ਲੱਗੂਗਾ ਸਾਰੇ ਪਾਰਟੀ ਦੇ ਜੋ ਨਮਾਇंदे ਆ ਉਹ ਆਪੋ ਆਪਣਾ ਪਾਰਟੀ ਦੇ ਲਈ ਵਰਕਰ ਹੈ ਜਿਹੜੇ ਵਰਕ ਕਰ ਸਕਦੇ ਆ ਪਰ ਜਿਹੜਾ ਬੂਥ ਇੱਕ ਲੱਗੂਗਾ ਇਹਦੇ ਨਾਲ ਇੱਕ ਤਾਂ ਭਾਈਚਾਰਕ ਸਾਂਝ ਨੂੰ ਕਾਇਮ ਕੀਤਾ ਜਾਊਗਾ ਆਪਸੀ ਰਲ ਮਿਲ ਕੇ ਰਹਿਣ ਦਾ ਸੰਤੇਸ਼ ਮਿਲਦਾ ਵਾ ਤੇ ਅਸੀਂ ਪਿੰਡ ਵਾਲਿਆਂ ਨੇ ਤਕਰੀਬਨ ਸਾਰਿਆਂ ਨੇ ਇਕੱਠੇ ਰਹਿਣਾ ਹੁੰਦਾ ਇਹਨਾਂ ਦੁਸ਼ਮਣੀਆਂ ਪਾਉਣ ਦਾ ਕੋਈ ਫਾਇਦਾ ਨਹੀਂ ਇਸ ਚੀਜ਼ ਨੂੰ ਉੱਤੇ ਚੁੱਕਦੇ ਹੋਏ ਸਾਡੇ ਸਿਰ ਨੂੰ ਸਾਡੇ ਪਿੰਡ ਵਾਲਿਆਂ ਨੇ ਫਤਵਾ ਦਿੱਤਾ ਵਾ ਤੇ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਹਰ ਪਿੰਡ ਦੇ ਉਸ ਵਸਨੀਕ ਦਾ ਮਤਲਬ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਲਗਦਾ ਨਹੀਂ ਕਿਸੇ ਪੰਸਾਬ ਅਰੇਕ ਪਿੰਡ ਤੋਂ ਸੇਵ ਲੈਣੇ ਚਾਹੀਦੇ ਆ ਇਸ ਤਰ੍ਹਾਂ ਦੇ ਫੈਸਲੇ ਫਟੇਟਾਂ ਹੋ ਗਏ ਹੁੰਦੇ ਕਰਾਈ ਬਿਲਕੁਲ ਜੀ ਬਿਲਕੁਲ ਮੈਂ ਇਹ ਗੱਲ ਸਾਡੀ ਪੰਚਾਇਤ ਵੱਲੋਂ ਇੱਕ ਬੇਨਤੀ ਵੀ ਕਰੂੰਗਾ ਆਸ-ਪਾਸੇ ਦੇ ਸਾਰੇ ਪਿੰਡਾਂ ਨੂੰ ਕਿ ਜਿਗਰਿਆਂ ਵਾਲੇ ਫੈਸਲੇ ਆ ਕਿਉਂਕਿ ਆਪਣੀ ਲੜਾਈ ਤਾਂ ਪਿੰਡ ਦੀ ਤਰੱਕੀ ਲਈ ਹੁੰਦੀ ਆ ਦੇਖਣਾ ਤੈ ਹੀ ਆ ਵੀ ਪਿੰਡ ਦੀ ਤਰੱਕੀ ਕੌਣ ਕਿੰਨੀ ਕਰਾਉਂਦਾ ਇੱਕ ਵਿਚਾਰ ਆਪਣੇ ਦਿਮਾਗ 'ਨਾ ਆਪਾਂ ਨੂੰ ਕਰਨੀ ਚਾਹੀਦੀ ਆ ਕਿ ਪਿੱਛੇ ਇਸੌਦੇ ਤੋਂ ਆਪਾਂ ਪਿੰਡ ਲਈ ਕੀ ਖਟਿਆ ਤੇ ਅੱਗੇ ਆਪਾਂ ਕੀ ਖਟਣਾ ਵਾ ਪਿੰਡ ਦੀ ਤਰੱਕੀ ਲਈ ਇਸ ਲੜਾਈ ਦੇ ਵਿੱਚ ਆਪਾਂ ਆਪਣੀਆਂ ਨਿੱਜੀ ਦੁਸ਼ਮਣੀਆਂ ਪਾ ਕੇ ਬਹਿ ਜੰਨੇ ਆ ਸੋ ਇਸ ਸੋਚ ਨੂੰ ਛੱਡਿਏ ਆਪਾਂ ਦੁਸ਼ਮਣੀਆਂ ਪਾਉਣ ਤੋਂ ਆਪਣੀ ਪਿੰਡ ਦੀ ਤਰੱਕੀ ਦੀ ਲੜਾਈ ਲੜੀਏ ਕਿਹੜਾ ਸਰਪੰਚ ਆਪਣੇ ਪਿੰਡ ਨੂੰ ਕਿੰਨਾ ਗਾਂ ਕਿਹੜੀ ਪੰਚਾਇਤ ਲੈ ਕੇ ਜਾਂਦੀ ਆ ਲੜਾਈ ਤਾਂ ਆਪਾਂ ਨੂੰ ਇਹ ਲੜਨੀ ਚਾਹੀਦੀ ਆ ਤੇ ਲੜਾਈ ਆਪਾਂ ਲੜਦੇ ਆ ਆਪਣੀਆਂ ਚੌਧਰਾਂ ਦੀ ਇਹਨਾਂ ਚੌਧਰਾਂ ਤੋਂ ਹਟ ਕੇ ਸਰਬਸਾਂਝੀ ਵਾਲਤਾ ਦੇ ਨਾਲ ਇੱਕ ਸੰਦੇਸ਼ ਸਾਰੇ ਪਿੰਡਾਂ ਦੇ ਵਿੱਚ ਇਹ ਪਹੁੰਚਣਾ ਚਾਹੀਦਾ

पॉलिसी बाजार पर जीरो जीएसटी के साथ अब एक करोड़ का हेल्थ इंश्योरेंस सिर्फ पांच सौ पचास रूपए महीने से शुरू अगर आप बनना चाहते हैं एंकर या फिर आप में है जुनून एक तेज तरफ न्यूज रिपोर्टर बनने का तो आप ज्वाइन करें आई और इंडिया न्यूज न्यूज एक्स का मीडिया स्कूल आई टीवी नेक्स्ट मीडिया इंटरनेशनल स्कूल का कोर्स आपको मौका देता है देश के दिग्गज एंकर्स के साथ काम करने का आई टीवी नेक्स्ट